ਪਿਛਲੇ ਦਿਨੀ ਜੋ ਡਾਕਟਰ ਗੁਰਿੰਦਰ ਸਿੰਘ ਜਿਹੜਾ ਆਪਣੇ ਆਪ ਨੂੰ ਰੰਗਰੇਟਾ ਸਦਾਉਂਦਾ, ਤੇ ਇੱਕ ਤਾਂ ਉਹਨੇ ਡਾਕਟਰ ਲਾਇਆ ਹੋਇਆ ਆਪਣੇ ਆਪ, ਤੇ ਪਤਾ ਨਹੀਂ ਡਾਕਟਰ ਹੈ ਵੀ ਹੈ ਕਿ ਨਹੀਂ।
ਜੇ ਜੱਟਾਂ ਨੇ ਕਾਨੂੰਨ ਹੱਥ ਦੇ ਵਿੱਚ ਲੈਣਾ ਹੋਵੇ, ਇਹਦਾ 70 ਗਜ ਦਾ ਘਰ ਕੋਈ ਬਹੁਤ ਭਾਰਾ ਨਹੀਂ।
ਜਿਹੜੇ ਮਾੜੇ ਮੋਟੇ ਇਹ ਮਾਈਕ ਚੱਕੀ ਫਿਰਦੇ ਨੇ ਜੱਟਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ, ਸਮਾਜ ਦੇ ਵਿੱਚ ਨਫ਼ਰਤ ਫੈਲਾ ਰਹੇ ਨੇ ਇਹ ਲੋਕ, ਇਹਨਾਂ ਨੂੰ ਕੱਲੇ ਕੱਲੇ ਨੂੰ ਅਸੀਂ ਅਦਾਲਤਾਂ ਦੇ ਵਿੱਚ ਘੜੀਸਾਂਗੇ। ਤੋਂ ਜਿਹੜੇ ਘਟੀਆ ਪੱਤਰਕਾਰੀ ਕਰ ਰਹੇ ਨੇ ਪੱਤਰਕਾਰ, ਉਹ ਬਾਜ਼ ਆ ਜਾਣ। ਇਹ ਕਿਹੜਾ ਬਾਈ ਜੀ ਫਾਰਮੂਲਾ, ਇਹ ਕਿਹੜਾ ਸਿਧਾਂਤ ਹੋਇਆ ਵੀ ਮਤਲਬ ਮੈਂ ਤਾਂ ਬਾਅਦ ਚ ਬੋਲਿਆ ਤੇ ਉਹਨੇ ਪਹਿਲਾਂ ਲਾਤਾ, ਬੋਲਿਆ ਤਾਂ ਹੈ ਨਾ।
ਅਸੀਂ ਨਾ ਆਪਣੇ ਆਪ ਨੂੰ ਸ਼ੂਦਰ ਮੰਨਦੇ, ਨਾ ਅਸੀਂ ਆਪਣੇ ਆਪ ਨੂੰ ਨੀਵਾਂ ਮੰਨਦੇ, ਨਾ ਅਸੀਂ ਆਪਣੇ ਆਪ ਨੂੰ ਉੱਚਾ ਮੰਨਦੇ।
ਅੱਛਾ ਜੀ, ਅੱਜ ਇੱਥੇ ਇਕੱਠੇ ਹੋਏ ਹੋ ਜੀ, ਇਕੱਤਰਤਾ ਤੁਸੀਂ ਰੱਖੀ ਗਈ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਇਕੱਤਰਤਾ ਕੀਤੀ ਗਈ ਹੈ ਜੀ?
ਵੇਖੋ ਜੀ, ਪਿਛਲੇ ਦਿਨੀ ਜੋ ਡਾਕਟਰ ਗੁਰਿੰਦਰ ਸਿੰਘ ਜਿਹੜਾ ਆਪਣੇ ਆਪ ਨੂੰ ਰੰਗਰੇਟਾ ਸਦਾਉਂਦਾ, ਤੇ ਇੱਕ ਤਾਂ ਉਹਨੇ ਡਾਕਟਰ ਲਾਇਆ ਹੋਇਆ ਆਪਣੇ ਆਪ, ਤੇ ਪਤਾ ਨਹੀਂ ਡਾਕਟਰ ਹੈ ਵੀ ਹੈ ਕਿ ਨਹੀਂ, ਜਾਂ ਉਹਦੀ ਡਿਗਰੀ ਵੀ ਪਹਿਲਾਂ ਜਿਹੜੀ ਚੈੱਕ ਕਰਨੀ ਚਾਹੀਦੀ ਹੈ ਵੀ ਉਹ ਹੈਗਾ ਕਿ ਨਹੀਂ। ਉਸ ਦੇ ਸਬੰਧ ਦੇ ਵਿੱਚ ਜਿਹੜਾ ਉਹਨੇ ਪਿਛਲੇ ਦਿਨੀ ਜਦੋਂ ਸਿਰਲੇਖ ਚੈਨਲ ਦੇ ਉੱਤੇ ਤੇ ਹੋਰਨਾਂ ਜਿਹੜੇ ਉਹਦੀਆਂ ਆਪਣੀਆਂ ਜਿਹੜੀਆਂ ਉਹ 'ਚ ਉਹਨੇ ਆਪਣਾ ਜਿਹੜਾ ਚੈਨਲ ਖੋਲ੍ਹਿਆ ਆ ਫੇਸਬੁੱਕ ਦਾ ਤੇ YouTube ਦਾ ਚੈਨਲ, ਉਹਦੇ ਉੱਤੇ ਉਹਨੇ ਬਹੁਤ ਜ਼ਿਆਦਾ ਗੰਦੀ ਬਕਵਾਸ ਕੀਤੀ ਹੋਈ ਹੈ ਜੱਟ ਸਮਾਜ ਦੀਆਂ ਧੀਆਂ ਭੈਣਾਂ ਦੇ, ਤੇ ਨਾਲ ਉਹਨੇ ਜੱਟ ਸਮਾਜ ਨੂੰ ਬਹੁਤ ਭੱਦਾ ਤੇ ਗੰਦਾ ਬੋਲਿਆ ਆ। ਇਸ ਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਸੀ ਉਹ ਸਾਡੇ ਨੌਜਵਾਨ ਜਿਹੜੇ ਸੀ ਜੱਟ ਸਿੱਖ ਸਮਾਜ ਦੇ ਇਕੱਠੇ ਹੋਏ ਸੀ, ਉਹ ਇਸ ਦੇ ਸਬੰਧ ਜਿਹੜੇ ਸੀਪੀ ਸਾਹਿਬ ਨੂੰ ਜਿਹੜੀ ਦਰਖਾਸਤ ਦਿੱਤੀ ਗਈ।
ਕੀ ਬਿਆਨਬਾਜ਼ੀ ਕੀ ਕੀਤੀ ਗਈ ਜੀ ਉਹਨਾਂ ਵੱਲੋਂ? ਤੁਸੀਂ ਜਿਵੇਂ ਇੱਕ ਨਿੱਜੀ ਚੈਨਲ ਦਾ ਨਾਮ ਲਿਆ ਵੀ ਉੱਤੇ ਬਿਆਨਬਾਜ਼ੀ ਕੀਤੀ ਗਈ, ਕੀ ਬਿਆਨਬਾਜ਼ੀ ਕੀਤੀ ਗਈ, ਤੁਹਾਨੂੰ ਕੀ ਦੁੱਖ ਹੋਇਆ ਜੀ?
ਵੇਖੋ, ਇੱਕ ਉਹਨੇ ਗਾਣਾ ਗਾਇਆ ਸੀ ਪਹਿਲਾਂ ਪਹਿਲਾਂ ਜਦੋਂ ਸ਼ੁਰੂ ਦੇ ਵਿੱਚ ਉਹਨੇ ਆਪਣੀ ਜਿਹੜੀ ਇੰਟਰਵਿਊ ਸ਼ੁਰੂ ਹੁੰਦੀ ਹੈ, ਉਸ ਤੋਂ ਲੈ ਕੇ ਅਖੀਰ ਤੱਕ ਉਹ ਜਿਹੜਾ ਮੈਂ ਇੱਥੇ ਬੋਲ ਕੇ ਵੀ ਨਹੀਂ ਸੁਣਾ ਸਕਦਾ, ਜਿਹੜੀ ਉਹ ਐਡੀ ਗੰਦੀ ਹੈ, ਕਿਉਂਕਿ ਮੇਰਾ ਜ਼ਮੀਰ ਤਾਂ ਸਾਥ ਨਹੀਂ ਦਿੰਦਾ ਵੀ ਮੈਂ ਉਹ ਇਹੋ ਜਿਹੀਆਂ ਚੀਜ਼ਾਂ ਬੋਲ ਸਕਾਂ ਆਪਣੀ ਜ਼ਬਾਨ ਦੇ ਵਿੱਚੋਂ, ਕਿਉਂਕਿ ਜੱਟਾਂ ਦੀਆਂ ਧੀਆਂ ਬਾਰੇ ਜੋ ਗੰਦ ਬਕਵਾਸ, ਪਹਿਲੀ ਤਾਂ ਗੱਲ ਹੈ ਕਿ ਉਹ ਇੰਟਰਵਿਊ ਬਹੁਤ ਸਾਰੀ ਫੇਸਬੁੱਕ ਦੇ ਉੱਤੇ ਵਾਇਰਲ ਵੀ ਹੋਈ ਹੈ ਤੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਹੈ। ਉਹ ਮੈਂ ਆਪਣੀ ਜ਼ਬਾਨ ਦੇ ਨਾਲ ਵੀ ਬੋਲ ਨਹੀਂ ਸਕਦਾ, ਮੈਨੂੰ ਆਪ ਨੂੰ ਸ਼ਰਮ ਆਉਂਦੀ ਹੈ ਉਹ ਬੋਲਣ ਲੱਗਿਆ। ਤੇ ਮੈਂ ਉਹਨਾਂ ਨੂੰ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ ਜਿਹੜੇ ਸਮਾਜ ਦੇ ਨਾਲ ਜੁੜੇ ਹੋਏ ਨੇ, ਜੱਟ ਸਿੱਖ ਸਮਾਜ ਦੇ ਨਾਲ, ਵੀ ਬਈ ਤੁਹਾਡਾ ਵੀ ਤਾਂ ਜ਼ਮੀਰ ਜਾਗਦਾ ਹੀ ਹੈ ਨਾ, ਤੁਸੀਂ ਵੀ ਤਾਂ ਹੈਗੇ ਹੀ ਨਾ। ਸੋ ਇਸੇ ਕਰਕੇ ਅਸੀਂ ਕਾਲ ਦਿੱਤੀ ਸੀ, ਜੋ ਸਾਡੇ ਅੰਦਰ ਜਿਹੜੀ ਉਹਦੇ ਨਾਲ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਇਹਨੇ ਗੰਦ ਬਕਿਆ ਵਾ, ਜੋ ਇਹਨੇ ਬਕਵਾਸ ਕੀਤੀ ਆ, ਉਸ ਦੇ ਉਹ ਨਾ ਸਹਿਣਯੋਗ ਆ, ਤੇ ਅਸੀਂ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਸੀ ਉਹ ਇੱਥੇ ਇਕੱਤਰ ਹੋਏ ਸੀ।
ਅੱਛਾ, ਚੈਨਲਾਂ ਤੇ ਵੈਸੇ ਆਪਾਂ ਗੱਲ ਕਰ ਲਈਏ, ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਆ ਆਪਾਂ ਨੂੰ, ਆਪਾਂ ਵਿਚਾਰ ਆਪਾਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ ਕਿਸੇ ਵੀ ਮਾਧਿਅਮ ਰਾਹੀਂ, ਚਾਹੇ ਕੋਈ ਵੀ ਪਲੇਟਫਾਰਮ ਹੋਇਆ। ਫਿਰ ਤੁਹਾਨੂੰ ਕੀ ਲੱਗਦਾ ਹੈ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਵੱਲੋਂ ਅਜਿਹੀ ਬਿਆਨਬਾਜ਼ੀ ਲੋਕਾਂ ਤੱਕ ਪਹੁੰਚਾਉਣ ਦਾ ਤੁਸੀਂ ਆਪਣੇ ਤੌਰ ਤੇ ਕਾਰਨ ਕੀ ਮੰਨਦੇ ਹੋ ਵੀ ਅਜਿਹੇ ਭੜਕਾਊ ਬਿਆਨ ਕਿਉਂ ਦਿੱਤੇ ਜਾ ਰਹੇ ਨੇ?
ਵੇਖੋ, ਇਹ ਬੰਦੇ ਨਾ ਪਹਿਲੀ ਤਾਂ ਗੱਲ ਆ ਕਿ ਇਹ ਇੱਕ ਸਿਕਿਉਰਿਟੀ ਲੈਣ ਖਾਤਰ ਕਰਦੇ ਨੇ।
ਦੂਸਰਾ, ਉਸ ਦਾ ਕੋਈ ਨਿੱਜੀ ਜਿਹੜਾ ਆਪਣਾ ਸਵਾਰਥ ਆ, ਕਿਸੇ ਉਹਦੇ ਉਸਦੇ ਟਾਈਮ ਦੇ ਵਿੱਚ ਉਹ ਕੋਈ ਕਿਸੇ ਜੱਟ ਸਮਾਜ ਦੇ ਕੋਈ ਬੰਦੇ ਦੇ ਨਾਲ ਕੋਈ ਉਹਦੇ ਨਾਲ ਜਿਹਦੀ ਉਹਦੀ ਕਹਾ ਸੁਣੀ ਹੋਵੇਗੀ, ਉਹਦੇ ਨਾਲ ਜਿਹੜੀ ਉਹ ਪੂਰੇ ਜੱਟ ਸਮਾਜ ਨੂੰ ਟਾਰਗੇਟ ਕਰ ਰਿਹਾ। ਪੂਰੇ ਜੱਟ ਸਿੱਖ ਸਮਾਜ ਨੂੰ ਨਹੀਂ ਬਲਕਿ ਦੂਸਰੀਆਂ ਕਮਿਊਨਿਟੀਆਂ ਨੂੰ ਭੜਕਾ ਰਿਹਾ ਵਾ ਵੀ ਮੈਂ ਜਿਹੜਾ ਵਾ ਮੇਰਾ ਸਾਥ ਦਿਓ ਤੇ ਮੈਂ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਜਿਹੜੀਆਂ ਵਾ ਉਹ ਇੰਜ ਕਰ ਦਿਆਂਗਾ। ਸੋ ਮੈਂ ਦੂਸਰੀਆਂ ਕਮਿਊਨਿਟੀਆਂ ਨੂੰ ਵੀ ਇਹੋ ਬੇਨਤੀ ਕਰਨਾ ਚਾਹੁੰਦਾ ਭਾਈ ਇਹਨੂੰ ਨੱਥ ਪਾਓ। ਜੇ ਇਸ ਬੰਦੇ ਨੂੰ ਨੱਥ ਨਾ ਪਾਈ, ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਜੇ ਇਸ ਬੰਦੇ ਨੂੰ ਨੱਥ ਨਾ ਪਾਈ ਗਈ ਤੇ ਕੱਲ੍ਹ ਨੂੰ ਮੁੜ ਕੇ ਫੇਰ ਨਾ ਕਿ ਉਹ ਵੀ ਇਹਦਾ ਵੀ ਕਿਸੇ ਨੇ ਕੋਈ ਨਾ ਕੀਤਾ, ਕੋਈ ਹੱਲ ਕੀ ਨਾ ਕੀਤਾ ਵੀ ਨਹੀਂ ਜੀ ਸਾਨੂੰ ਕਿਸੇ ਨੇ ਦਰਖਾਸਤ ਨਹੀਂ ਦਿੱਤੀ, ਸਾਨੂੰ ਕਿਸੇ ਨੇ ਜਿਹੜਾ ਵਾ ਉਹ ਆ ਕੇ ਇਹਦੇ ਬਾਬਤ ਦੱਸਿਆ ਨਹੀਂ ਗਾ। ਸੋ ਪ੍ਰਸ਼ਾਸਨ ਨੂੰ ਤਾਂ ਅਸੀਂ ਬੇਨਤੀ ਕਰਦੇ ਹੀ ਕਰਦੇ ਹਾਂ ਵੀ ਅਸੀਂ ਇਹਦੇ ਨਾਲ ਸਵਾਲ ਨਾਲ ਦੀ ਨਾਲ ਸਮਾਜ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਪੂਰੀ ਤਰ੍ਹਾਂ ਸਤਰਕ ਹੋ ਕੇ ਚੱਲੋ ਤਾਂ ਕਿ ਇਹ ਦੋ ਕਮਿਊਨਿਟੀਆਂ ਦੇ ਵਿੱਚ ਜਿਹੜਾ ਲੜਾਈ ਨਾ ਪਵੇ।
ਅੱਛਾ, ਤੁਸੀਂ ਅੱਜ ਇੱਥੇ ਇਕੱਠ ਰੱਖਿਆ, ਨਾਲ ਦੇ ਨਾਲ ਗੁਰਿੰਦਰ ਸਿੰਘ ਰੰਗਰੇਟੇ ਦਾ ਇੱਕ ਬਿਆਨ ਆਉਂਦਾ, ਉਹ ਕਹਿੰਦੇ ਵੀ ਭਾਈ ਉਹ ਪੱਤਰਕਾਰ ਨੇ TRP ਲੈਣ ਖਾਤਰ ਮੇਰੀ ਕਲਿੱਪ ਕੱਟ ਕੇ, ਉਹ ਕਹਿੰਦੇ ਜਿਹੜੇ ਮੈਂ ਉਹ ਗਾਣਾ ਗਾਇਆ ਸੀਗਾ ਉਹ ਇੰਟਰਵਿਊ ਦੇ ਲਾਸਟ ਦੇ ਵਿੱਚ ਗਾਇਆ ਸੀਗਾ, ਉਹ ਕਹਿੰਦੇ ਉਹਨੇ TRP ਲੈਣ ਖਾਤਰ ਗਾਣਾ ਚੱਕ ਕੇ ਅੱਗੇ ਲਾਤਾ, ਉਹ ਕਸੂਰਵਾਰ ਉਹਨੂੰ ਦੱਸੀ ਜਾ ਰਹੇ ਨੇ।
ਨਹੀਂ, ਵੇਖੋ, ਕਸੂਰਵਾਰ ਦੋ ਹੁੰਦੇ ਨੇ। ਇੱਕ ਹੁਣ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਜੇ, ਤੁਸੀਂ ਮੈਨੂੰ ਜਿਹੋ ਜਿਹਾ ਸਵਾਲ ਪੁੱਛਿਆ ਉਹੋ ਜਿਹਾ ਉਸ ਬੰਦੇ ਨੇ ਅੱਗੇ ਭੱਦੀ ਮਾਨਸਿਕਤਾ ਦੇ ਤਹਿਤ ਲਿਆ। ਮੈਂ ਤਾਂ ਉਸ ਪੱਤਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਤੂੰ ਉਸ ਚੀਜ਼ ਨੂੰ ਪਹਿਲੇ ਦੋਵੇਂ ਹੀ ਦੋਸ਼ੀ ਨੇ ਇਹਦੇ ਵਿੱਚ। ਪਹਿਲਾਂ ਚਲਾਇਆ ਇੱਕ ਤਾਂ ਤੁਸੀਂ ਇੰਟਰਵਿਊ ਹੁਣ ਮੇਰੇ ਬੋਲਾਂ ਦੇ ਉੱਤੇ ਜੋ ਮੈਂ ਬੋਲੂੰਗਾ ਤੇ ਉਸ ਬੋਲਾਂ ਨੂੰ ਕੈਰੀ ਕਰਕੇ ਤੇ ਉਹ ਅੱਗੇ ਚਲਾਇਆ ਜਾਊਗਾ ਨਾ, ਉਹ ਉਹਦੀ ਜੋ ਸਮਾਜ ਦੇ ਵਿੱਚ ਜੋ ਮੈਸੇਜ ਜਾਊਗਾ ਉਹ ਤਾਂ ਸਮਾਜ ਨੂੰ ਪਤਾ ਹੋਵੇਗਾ ਨਾ ਵੀ ਸਮਾਜ ਇਸ ਤੇ ਉੱਤੇ ਐਕਸ਼ਨ ਲੈਂਦਾ ਜਾਂ ਨਹੀਂ ਲੈਂਦਾ। ਹੁਣ ਜਦੋਂ ਸਮਾਜ ਦੇ ਉੱਤੇ ਉਹ ਬਕਵਾਸ ਕਿਹਨੇ ਕੀਤੀ, ਉਸ ਚੈਨਲ ਦੇ ਉੱਤੇ ਜਾ ਕੇ ਇੰਟਰਵਿਊ ਕਿਹਨੇ ਕੀਤੀ ਹੈ? ਇੰਟਰਵਿਊ ਤਾਂ ਪੱਤਰਕਾਰ ਕਰ ਰਿਹਾ, ਬਕਵਾਸ ਉਹਦੇ ਅੱਗੇ ਕੌਣ ਕਰ ਰਿਹਾ? ਇਸ ਵਾਸਤੇ ਜਿਹੜੀਆਂ ਦੋ ਧਿਰਾਂ ਨੇ ਇਹਦੇ ਵਿੱਚ ਦੋਵੇਂ ਧਿਰਾਂ ਜਿਹੜੀਆਂ ਵਾ ਉਹ ਗਲਤ ਨੇ। ਜਿਹੜੀਆਂ ਪੱਤਰਕਾਰ ਭਾਈਚਾਰੇ ਨੂੰ ਮੈਂ ਅੱਗੇ ਵੀ ਬੇਨਤੀ ਕਰ ਚੁੱਕਿਆ ਵਾਂ ਕਿ ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਜਿਹੜਾ ਬੰਦਾ ਸਿੱਖਾਂ ਦੇ ਖਿਲਾਫ ਜਾਂ ਕਿਸੇ ਕਮਿਊਨਿਟੀ ਦੇ ਖਿਲਾਫ ਗੰਦ ਬਕਦਾ ਉਹਨੂੰ ਜਾ ਕੇ ਉਹਦੇ ਮੂੰਹ 'ਚ ਮੈਕ ਤੁੰਨ ਦਿੰਦਾ, ਸਿਰਫ ਇੱਕ TRP ਦੇ ਲੈਣ ਵਾਸਤੇ। ਜਿਹੜੇ ਬੰਦੇ ਨੇ TRP ਲੈਣ ਵਾਸਤੇ ਇਹ ਕੁਝ ਕਰਨਾ ਹੈ, ਉਹ ਇੱਕ ਉਹਦਾ ਪੱਤਰਕਾਰਤਾ ਦਾ ਮਿਆਰ ਥੱਲੇ ਗਿਰ ਚੁੱਕਿਆ। ਜਿਹੜਾ ਇਹ ਬੰਦਾ ਬਕਵਾਸ, ਇਹ ਪੂਰੇ ਦੇ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਆ। ਇਸ ਬੰਦੇ ਦੀ ਇੰਟਰਵਿਊ ਤਾਂ ਕਰਕੇ ਲਈ ਜਾਂਦੇ ਮੇਰੇ ਵਿਊ ਆਉਣ, ਮੇਰੇ ਜਿਹੜੇ ਉਹ ਮੇਰੀ TRP ਵਧੇ। ਹੁਣ ਤਾਂ ਇਹ ਦੋਵੇਂ ਹੀ ਦੇਣਦਾਰ ਹੋਣਗੇ। ਵੇਖੋ ਹੁਣ ਅਸੀਂ ਉਸ ਪੱਤਰਕਾਰ ਨੂੰ ਵੀ ਨਾਲ ਰੱਖਿਆ, ਪੱਤਰਕਾਰ ਦੇ ਵੀ ਸਾਨੂੰ ਫੋਨ ਆ ਰਹੇ ਵੀ ਸਾਨੂੰ ਮਾਫੀ ਦਿੱਤੀ ਜਾਵੇ, ਤੇ ਨਾਲ ਜਿਹੜਾ ਵਾ ਇਹਨਾਂ ਇਸ ਬੰਦੇ ਨੂੰ ਵੀ ਅਸੀਂ, ਇਹਦਾ ਤਾਂ ਹੈ ਹੀ ਹੈ ਆ, ਤੇ ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਵੀ ਜੇ ਇਸ ਦੇ ਉੱਤੇ ਬੰਦੇ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਜਿਹੜਾ ਵਾ ਹੋਰ ਜਿਹੜਾ ਸੰਘਰਸ਼ ਜਿਹੜਾ ਵਿੱਢਿਆ ਜਾਊਗਾ ਇਸ ਪਾਸੇ ਨੂੰ।
ਅੱਛਾ, ਜਿਹੜਾ ਉਹਨਾਂ ਨੇ ਬਿਆਨ ਦਿੱਤਾ ਉਸ ਨੂੰ ਲੈ ਕੇ ਜੱਟ ਸਿੱਖ ਭਾਈਚਾਰੇ ਦੇ ਵਿੱਚ ਰੋਸ ਹੈ, ਤੁਸੀਂ ਤਾਂ ਹੀ ਇੱਥੇ ਜਿਹੜਾ ਕਮਿਸ਼ਨਰ ਆਫਿਸ ਆਏ ਹੋ। ਪਰ ਉਹ ਜੱਟਾਂ ਬਾਰੇ ਕੀ ਖਿਆਲ ਹੈ ਜਿਹੜੇ ਗਾਣਿਆਂ ਦੇ ਵਿੱਚ ਬੰਦੇ ਮਾਰਦੇ ਨੇ, ਹਥਿਆਰਾਂ ਦਾ ਜ਼ਿਕਰ ਕਰਦੇ ਨੇ, ਫਿਰ ਉਹ ਜੱਟ ਇੱਥੇ ਕਿਉਂ ਨਹੀਂ ਪਹੁੰਚੇ ਜੀ?
ਵੇਖੋ, ਚੰਦ ਬੰਦੇ ਹੀ ਹੁੰਦੇ ਆ ਜਿਹੜੇ ਜਿਨ੍ਹਾਂ ਦਾ ਜ਼ਮੀਰ ਜਾਗਦਾ ਹੈ। ਵੈਸੇ ਤਾਂ ਅੱਜ ਬਹੁਤ ਸਾਰਾ ਨੌਜਵਾਨਾਂ ਦਾ ਇਕੱਠ ਸੀ ਇੱਥੇ, ਤੇ ਹੁਣ ਤਾਂ ਚਲੋ ਆਪਾਂ ਬਾਅਦ ਦੇ ਵਿੱਚ ਇੰਟਰਵਿਊ ਕਰ ਰਹੇ ਹਾਂ। ਉੱਥੇ ਨੌਜਵਾਨਾਂ ਦਾ ਇਕੱਠ ਹੈ ਜਿਹੜਾ ਸੀ ਉਹ ਪੂਰਾ, ਪ੍ਰਸ਼ਾਸਨ ਨੇ ਵੀ ਇੱਥੇ ਰੋਕਿਆ ਕੁਝ ਨੌਜਵਾਨਾਂ ਨੂੰ। ਸਾਡੀ ਜਿਹੜੀ ਦਰਖਾਸਤ ਸੀ, ਪ੍ਰਸ਼ਾਸਨ ਨੇ ਬਹੁਤ ਵਾਰੀ ਸਾਨੂੰ ਬੇਨਤੀ ਕੀਤੀ ਸੀ ਵੀ ਸਾਡੇ ਜਿਹੜੇ ਤੁਸੀਂ ਇੰਨਾ ਇਕੱਠ ਨਾ ਕਰੋ, ਅਸੀਂ ਜਿਹੜੀ ਆ ਉਹ ਤੁਹਾਡੀ ਦਰਖਾਸਤ ਲੈ ਲੈਂਦੇ। ਜੇ ਦਰਖਾਸਤ ਦੇ ਉੱਤੇ ਨਾ ਕੋਈ ਕਾਰਵਾਈ ਹੋਊਗੀ, ਫਿਰ ਤੁਸੀਂ ਅਗਲੀ ਕਾਰਵਾਈ ਆਪਦੀ ਵਿੱਢ ਦਿਓ।
ਪੱਤਰਕਾਰ ਸਾਹਿਬ, ਅਸੀਂ ਜੱਟ ਇਹ ਮਤਲਬ ਅਸੀਂ ਉਹਨਾਂ ਚੋਂ ਨਹੀਂ ਹੈਗੇ ਜਿਹੜੇ ਤੁਸੀਂ ਗਾਣੇ ਵਾਲਿਆਂ ਦੀਆਂ ਗੱਲਾਂ ਕਰਦੇ ਹੋ ਵੀ ਮਾਰਨ, ਗੀਤਾਂ ਦੇ ਵਿੱਚ ਮਾਰਨ ਵਾਲੇ, ਉਹ ਹੋਰ ਹੋਣਗੇ। ਅਸੀਂ ਮਾਰਨ ਮਰਈਏ ਵਾਲਾ, ਅਸੀਂ ਤਾਂ ਕਾਨੂੰਨਨ ਤੌਰ ਤੇ ਇੱਥੇ ਦਰਖਾਸਤ ਦੇਣ ਆਏ ਆ ਬਈ ਇਹ ਬੰਦਾ ਦੋ ਭਾਈਚਾਰਿਆਂ ਦੇ ਵਿੱਚ ਮਾਹੌਲ ਖਰਾਬ ਕਰ ਰਿਹਾ। ਭਾਈਚਾਰਿਆਂ ਦੇ ਵਿੱਚ ਹੁਣ ਤੁਸੀਂ ਪਿੰਡਾਂ ਦੇ ਵਿੱਚ ਵੇਖੋ, ਕੋਈ ਸਮਾਂ ਹੁੰਦਾ ਹੋਊਗਾ ਪਹਿਲਾਂ, ਸਾਨੂੰ ਨਹੀਂ ਪਤਾ। ਇਸ ਵਕਤ ਪਿੰਡਾਂ ਦੇ ਵਿੱਚ ਮਾਹੌਲ ਇਹ ਆ ਭਾਈ ਸਾਹਿਬ, ਕਿਸੇ ਦੇ ਵੀ ਪਿੰਡ 'ਚ ਵਿਆਹ ਹੋਵੇ, ਵਿਆਹ ਕਿਸੇ ਵੀ ਭਾਈਚਾਰੇ ਦਾ ਹੋਵੇ, ਉਹਦੇ ਵਿੱਚ ਸਾਰਾ ਪਿੰਡ ਸ਼ਾਮਲ ਹੁੰਦਾ। ਸਾਡੇ ਪਿੰਡਾਂ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਦੂਜਾ ਬੰਦਾ, ਇਹ ਤੀਜਾ, ਕੋਈ ਹੈ ਹੀ ਨਹੀਂ ਪਿੰਡਾਂ ਦੇ ਵਿੱਚ। ਜੇ ਸਾਨੂੰ ਪਤਾ ਲੱਗ ਜਾਵੇ ਨਾ ਵੀ ਕਿਸੇ ਇੱਕ ਤੁਹਾਨੂੰ ਪਤਾ ਹੋਊ ਪਿਛਲੇ ਸਾਲ ਇੱਕ ਨਿੱਕੇ ਜਿਹੇ ਬੱਚੇ ਨੂੰ ਕਿਹਾ ਜਾਂਦਾ ਸੀ ਵੀ ਦਲਿਤ ਬੱਚਾ ਗਰਾਊਂਡ ਦੇ ਵਿੱਚ ਖੇਡਦਾ, ਕਿਸੇ ਮਤਲਬ ਹੰਕਾਰੀ ਬੰਦੇ ਨੇ ਕੁੱਟਿਆ, ਤੁਹਾਨੂੰ ਪਤਾ ਹੋਊਗਾ, ਸਾਰੇ ਮੀਡੀਆ ਨੂੰ, ਮਤਲਬ ਸਭ ਨੂੰ ਪਤਾ। ਉੱਥੇ ਭਾਈ ਸਾਹਿਬ ਇਲਾਕੇ ਦੇ ਵਿੱਚੋਂ 10,000 ਜੱਟਾਂ ਦਾ ਇਕੱਠ ਸੀ। ਸਾਰੇ ਇਲਾਕੇ ਦੇ ਜੱਟ ਇਕੱਠੇ ਹੋ ਕੇ ਉੱਥੇ ਗਏ ਵੀ ਇਹ ਬੱਚਾ ਕਿਉਂ ਕੁੱਟਿਆ ਤੁਸੀਂ। ਕੋਈ ਮਤਲਬ ਇਸ ਤਰ੍ਹਾਂ ਦੀ ਅਲੱਗ-ਅਲੱਗ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਆਪਸੀ ਨਫ਼ਰਤ ਕੋਈ ਬਿਲਕੁਲ ਨਹੀਂ ਹੈਗੀ ਲੋਕਾਂ ਦੇ ਵਿੱਚ। ਆਮ ਤੌਰ ਤੇ ਸਮਾਜਿਕ ਤੌਰ ਤੇ ਜਿਵੇਂ ਸਮਾਜ ਦੇ ਵਿੱਚ ਗੱਲਾਂ ਹੁੰਦੀਆਂ ਨੇ, ਬਿਲਕੁਲ ਵਰਤਾਰਾ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ, ਸਾਡੇ ਜੱਟਾਂ ਦੇ ਵਿੱਚ, ਲੋਕਾਂ ਦੇ ਵਿੱਚ ਬਿਲਕੁਲ ਵਰਤਾਰਾ ਉਸੇ ਤਰ੍ਹਾਂ ਦਾ ਵਰਤ ਰਿਹਾ ਜਿਵੇਂ ਆਮ ਹੁੰਦਾ। ਇੱਥੇ ਕੋਈ ਕਿਸੇ ਨਾਲ ਧੱਕਾ ਨਹੀਂ ਹੋ ਰਿਹਾ, ਇਹ ਲੋਕ ਬਕਵਾਸ ਕਰ ਰਹੇ ਨੇ। ਇਹ ਇਹਨਾਂ ਗੱਲਾਂ ਦੇ ਜਹਾਂ ਜੇ ਕੋਈ ਬੰਦਾ ਕਰਦਾ ਉਹਨੂੰ ਦੱਸਣ, ਉੱਥੇ ਅਸੀਂ ਵੀ ਨਾਲ ਆ। ਜੇ ਕਿਸੇ ਬੰਦੇ ਪ੍ਰਤੀ ਇਸ ਬੰਦੇ ਦੇ ਮਨ 'ਚ ਨਫ਼ਰਤ ਆ ਕਿਸੇ ਜੱਟ ਪ੍ਰਤੀ, ਉਹ ਉਹਦੇ ਨਾਲ ਇਹ ਸਿੱਧਾ ਕਰੇ, ਉਹਦੇ ਤੇ ਕਾਨੂੰਨੀ ਕਾਰਵਾਈ ਕਰਾਵੇ। ਹੁਣ ਇਸ ਬੰਦੇ ਨੇ ਮਤਲਬ ਬਕਵਾਸ ਕੀਤਾ, ਉਸ ਦੇ ਖਿਲਾਫ ਅਸੀਂ ਇੱਥੇ ਕਾਨੂੰਨਨ ਤੌਰ ਤੇ ਆਏ ਆ। ਅਸੀਂ ਕਾਨੂੰਨ ਦੇ ਅੱਗੇ ਰਜੋਈ ਕਰਨ ਆਏ ਆ ਵੀ ਇਹਨੂੰ ਜੀ ਇਹਨੂੰ ਨੱਥ ਪਾਵੋ, ਇਹ ਬੰਦਾ ਮਤਲਬ ਸਾਨੂੰ ਬਕਵਾਸ ਕਰ ਰਿਹਾ, ਅਸੀਂ ਦੱਸ ਵੀ ਨਹੀਂ ਸਕਦੇ। ਤੁਸੀਂ ਸੁਣ ਸਕਦੇ ਹੋ। ਹੁਣ ਤੁਸੀਂ ਜਿਹੜੀ ਆ ਤੁਸੀਂ ਸਵਾਲ ਕੀਤਾ ਵੀ ਉਹ ਕਹਿੰਦਾ ਜੀ ਵੀ ਮੈਂ ਤਾਂ ਪਹਿਲਾਂ ਬੋਲਿਆ ਸੀ, ਉਹਨੇ ਬਾਅਦ ਚ ਲਾਤਾ।
ਉਹਨਾਂ ਦਾ ਬਿਆਨ ਆਇਆ, ਉਹ ਕਹਿੰਦੇ ਵੀ ਭਾਈ ਉਹ ਪੱਤਰਕਾਰ ਨੇ TRP ਲੈਣ ਖਾਤਰ ਅਜਿਹਾ ਕੀਤਾ ਜੀ।
ਇਹ ਕਿਹੜਾ ਬਾਈ ਜੀ ਫਾਰਮੂਲਾ, ਇਹ ਕਿਹੜਾ ਸਿਧਾਂਤ ਹੋਇਆ ਵੀ ਮਤਲਬ ਮੈਂ ਤਾਂ ਬਾਅਦ ਚ ਬੋਲਿਆ ਤੇ ਉਹਨੇ ਪਹਿਲਾਂ ਲਾਤਾ? ਬੋਲਿਆ ਤਾਂ ਹੈ ਨਾ, ਜਿਹੜਾ ਕੁਛ ਉਹਨੇ ਬੋਲਿਆ ਉਹੀ ਕੁਛ ਮਤਲਬ ਸੁਣ ਰਹੇ ਆ ਆਪਾਂ, ਦੇਖ ਰਹੇ ਆ। ਜਾਂ ਤਾਂ ਇਹ ਕਹੇ ਵੀ ਇਹ ਬੋਲ ਮੇਰੇ ਨਹੀਂ ਹੈਗੇ, ਜਾਂ ਤਾਂ ਇਹ ਗੱਲ ਕਹੇ। ਇਹ ਤਾਂ ਕੋਈ ਦਲੀਲ ਨਹੀਂ ਬਣਦੀ ਵੀ ਮੈਂ ਤਾਂ ਪਹਿਲਾਂ, ਮੈਂ ਬਾਅਦ ਚ ਬੋਲਿਆ ਸੀ, ਉਹਨੇ TRP ਲੈਣ ਵਾਸਤੇ ਪਹਿਲਾਂ ਲਾਤਾ। ਇਹ ਜਾਣੇ, ਇਹਦਾ ਪੱਤਰਕਾਰ ਜਾਣੇ, ਇਹ ਪੱਤਰਕਾਰ ਤੇ ਪਰ ਕਾਨੂੰਨੀ ਕਾਰਵਾਈ ਕਰਾ ਦੇਵੇ ਜਿਹੜੇ ਪੱਤਰਕਾਰ ਨੇ ਕਰਿਆ, ਜੇ ਕੋਈ ਇਹਨੂੰ ਆ। ਅਤੇ ਬਿਲਕੁਲ ਅਸੀਂ ਬਿਲਕੁਲ ਨਹੀਂ ਬਖਸ਼ਣਾ, ਕਾਨੂੰਨੀ ਕਾਰਵਾਈ ਸਾਰਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਵਾਉਣਾ ਵਿੱਚੇ ਪੱਤਰਕਾਰ ਦੇ। ਇਸ ਤੋਂ ਇਲਾਵਾ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਹੋਰ ਬਾਕੀ ਮੀਡੀਆ ਨੂੰ ਵੀ, ਜਾਂ ਜਿਹੜੇ ਮਾੜੇ ਮੋਟੇ ਇਹ ਮਾਈਕ ਚੱਕੀ ਫਿਰਦੇ ਨੇ ਜੱਟਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ, ਸਮਾਜ ਦੇ ਵਿੱਚ ਨਫ਼ਰਤ ਫੈਲਾ ਰਹੇ ਨੇ ਇਹ ਲੋਕ, ਇਹਨਾਂ ਨੂੰ ਕੱਲੇ ਕੱਲੇ ਨੂੰ ਅਸੀਂ ਅਦਾਲਤਾਂ ਦੇ ਵਿੱਚ ਘੜੀਸਾਂਗੇ, ਇਹਨਾਂ ਤੇ ਸਾਰਿਆਂ ਤੇ ਅਸੀਂ ਪਰਚੇ ਦਰਜ ਕਰਾਵਾਂਗੇ। ਇਸ ਪੱਖ ਤੋਂ ਜਿਹੜੇ ਘਟੀਆ ਪੱਤਰਕਾਰੀ ਕਰ ਰਹੇ ਨੇ ਪੱਤਰਕਾਰ, ਉਹ ਬਾਜ਼ ਆ ਜਾਣ। ਹੁਣ ਅਸੀਂ ਇਹਨਾਂ ਨੂੰ ਕੱਲੇ ਕੱਲੇ ਨੂੰ, ਜਿਹੜਾ ਵੀ ਕੋਈ ਕਿਸੇ ਵੀ ਸਮਾਜ ਦੇ, ਅਸੀਂ ਇਹ ਨਹੀਂ ਕੋਈ ਵੀ ਜੱਟ ਸਮਾਜ ਦੇ, ਕਿਸੇ ਵੀ ਸਮਾਜ ਦੇ ਖਿਲਾਫ ਜਿਹੜਾ ਕੋਈ ਬੰਦਾ ਨਫ਼ਰਤ ਫੈਲਾਊਗਾ, ਉਸ ਦੇ ਖਿਲਾਫ ਅਸੀਂ ਪਰਚੇ ਦਰਜ ਕਰਾਵਾਂਗੇ। ਇਹ ਹੁਣ ਆਪਦਾ ਪੜ੍ਹਿਆ ਵਿਚਾਰ ਲੈਣ ਡਾਕਟਰ ਰੰਗਰੇਟੇ ਵਰਗੇ ਅਤੇ ਇਸ ਦੇ ਨਾਲ ਜਿਹੜੇ ਅਖੌਤੀ ਪੱਤਰਕਾਰ ਨੇ, ਉਹ ਸਾਰੇ ਹੁਣ ਆਪਦਾ ਪੜ੍ਹਿਆ ਵਿਚਾਰ ਲੈਣ, ਇਹਨਾਂ ਦੇ ਇਸ ਖਿਲਾਫ ਪਰਚੇ ਦਰਜ ਕਰਾਵਾਂਗੇ ਅਸੀਂ।
ਅੱਛਾ, ਬਿਆਨਬਾਜ਼ੀ ਅਜਿਹੀ ਲੋਕਾਂ ਤੱਕ ਪਹੁੰਚਾਉਣੀ, ਉਹਦਾ ਕਾਰਨ ਕੀ ਮੰਨਦੇ ਹੋ ਵੀ ਤੁਸੀਂ ਜਿਹੜੇ ਲੋਕ ਨੇ, ਕਿਉਂਕਿ ਲੋਕਾਂ ਤੱਕ ਆਪਣੇ ਵਿਚਾਰ ਰੱਖਣ ਦਾ ਇੱਕ ਜ਼ਰੀਆ ਵੱਖੋ ਵੱਖਰੇ ਮੀਡੀਆ ਅਦਾਰੇ, ਅਜਿਹੇ ਮੀਡੀਆ ਅਦਾਰਿਆਂ ਦਾ ਸਹਾਰਾ ਲੈ ਕੇ ਭੜਕਾਊ ਬਿਆਨਬਾਜ਼ੀ ਲੋਕਾਂ ਤੱਕ ਪਹੁੰਚਾਉਣੀ, ਉਹਦੇ ਪਿੱਛੇ ਕਾਰਨ ਕੀ ਹੋ ਸਕਦਾ ਜੀ?
ਕਾਰਨ ਇਹੀ ਆ ਜੀ, TRP ਹੋਈ ਆ ਜਿਹੜੀ। ਇਹ TRP ਪੱਤਰਕਾਰ ਨੂੰ ਕਹਿ ਰਿਹਾ, ਖੁਦ ਵੀ ਤਾਂ ਉਹੀ ਕੁਛ ਕਰ ਰਿਹਾ TRP ਵਾਸਤੇ, ਚੈਨਲ ਚਲਾਉਣ ਵਾਸਤੇ, ਮਤਲਬ ਘਟੀਆ ਕਿਸਮ ਦੀ। ਹੁਣ ਇਹ ਤਾਂ ਇਹੀ ਦੱਸ ਸਕਦਾ। ਉਹੀ ਤਾਂ ਅਸੀਂ ਕਿਹਾ ਨਾ ਵੀ ਕਾਨੂੰਨ ਕੋਲੇ ਅਸੀਂ ਆ ਕੇ ਰਜੋਈ ਕਰੀ ਆ, ਵੀ ਕਮਿਸ਼ਨਰ ਸਾਹਿਬ ਕੋਲੇ ਦਰਖਾਸਤ ਦਿੱਤੀ ਆ ਵੀ ਤੁਸੀਂ ਜੀ ਮਤਲਬ ਇਸ ਗੱਲ ਦੀ ਜਾਂਚ ਕਰੋ ਵੀ ਇਹਦੇ ਮਨ 'ਚ ਕੀ ਆ। ਜੇ ਇਹਦਾ ਕਿਸੇ ਜੱਟ ਨਾਲ ਕੋਈ ਨਿੱਜੀ ਵੈਰ ਵਿਰੋਧ ਆ, ਉਹਦੇ ਨਾਲ ਨਿੱਜੀ ਕਰੇ ਇਹ ਜਾ ਕੇ, ਉਸ ਦੇ ਉੱਤੇ ਕਾਨੂੰਨੀ ਕਾਰਵਾਈ ਕਰਾਵੇ। ਇਹ ਕਾਨੂੰਨੀ ਕਾਰਵਾਈ ਨਹੀਂ ਕਰਦੇ ਤਾਂ ਮਤਲਬ ਸਾਰਾ ਸਮਾਜ ਜਿਸ ਬੰਦੇ ਨਾਲ, ਭਾਈ ਸਾਹਿਬ, ਆਪਣੇ ਸਮਾਜ ਦੀ ਰਵਾਇਤ ਆ ਵੀ ਜਿਸ ਬੰਦੇ ਨਾਲ ਧੱਕਾ ਹੁੰਦਾ ਹੋਵੇ ਉਸ ਦੇ ਨਾਲ ਸਮਾਜ ਵੀ ਖੜਦਾ ਜਾ ਕੇ, ਇਹਦੀ ਵੀ ਮਦਦ ਕਰਨਗੇ ਲੋਕ। ਜੇ ਇਹਦੇ ਨਾਲ ਕੋਈ ਧੱਕਾ ਹੋ ਰਿਹਾ ਹੈ, ਉਸ ਦੇ ਮਤਲਬ ਨਿੱਜੀ ਤੌਰ ਤੇ ਉਸ ਬੰਦੇ ਦੇ ਖਿਲਾਫ ਆਪਦੀ ਕਾਨੂੰਨੀ ਕਾਰਵਾਈ ਕਰਾਵੇ। ਤਾਂ ਇਹੀ ਦੱਸ ਸਕਦਾ ਨਾ ਵੀ ਇਹਦੇ ਮਨ 'ਚ ਕੀ ਹੈ, ਇਹ ਕਿਉਂ ਇਸ ਤਰ੍ਹਾਂ ਕਰ ਰਿਹਾ। ਹੱਦ ਤੋਂ ਵੱਧ ਜਾਣਦੀ ਇਹ ਬੰਦਾ ਬਕਵਾਸ ਕਰ ਰਿਹਾ, ਗੰਦ ਬਕ ਰਿਹਾ ਜੱਟ ਭਾਈਚਾਰੇ ਦੇ ਖਿਲਾਫ। ਕਿਸੇ ਵੀ ਭਾਈਚਾਰੇ ਦੇ ਖਿਲਾਫ ਅਸੀਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਬਰਦਾਸ਼ਤ ਨਹੀਂ ਕਰਾਂਗੇ ਜੀ।
ਕੀ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ, ਮੰਨ ਲਓ ਪਹਿਲਾਂ ਜਿਵੇਂ ਪੁਰਾਣਿਆਂ ਸਮਿਆਂ ਦੇ ਵਿੱਚ ਭੇਦਭਾਵ ਕੀਤੇ ਜਾਂਦੇ ਸੀ, ਤੁਸੀਂ ਪਿੰਡਾਂ ਚੋਂ ਆਏ ਹੋ ਸਾਰੇ ਵੱਖੋ ਵੱਖਰੇ ਪਿੰਡਾਂ ਚੋਂ, ਕੀ ਪਿੰਡਾਂ ਦੇ ਵਿੱਚ ਵੀ ਅੱਜ ਦੇ ਸਮੇਂ ਦੇ ਵਿੱਚ ਅਜਿਹਾ ਮਾਹੌਲ ਹੈ ਜੀ?
ਸਵਾਲ ਹੀ ਨਹੀਂ ਪੈਦਾ ਹੋ ਸਕਦਾ ਜੀ। ਜਿਹੜੇ ਵੀ ਪਿੰਡ ਦਾ ਕਿਤੇ ਵੀ ਇਹ ਸਾਬਤ ਕਰਦਾ ਵੀ ਕੋਈ ਅਜਿਹਾ ਬੰਦਾ, ਜੇ ਕਿਸੇ ਬੰਦੇ ਦੇ ਮਨ 'ਚ ਗੱਲ ਹੈਗੀ, ਉਹ ਦੱਸੇ, ਉਹ ਸਾਬਤ ਕਰੇ। ਤੇ ਕਿੰਨੀਆਂ ਆਪਣੀਆਂ ਸਿੱਖ ਸੰਸਥਾਵਾਂ ਨੇ, ਸਤਿਕਾਰ ਕਮੇਟੀਆਂ ਬਣੀਆਂ ਹੋਈਆਂ ਨੇ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ ਬਣੀਆਂ ਹੋਈਆਂ ਨੇ। ਜੇ ਕੋਈ ਕਿਸੇ ਗੁਰਦੁਆਰੇ ਦੇ ਵਿੱਚ ਕੋਈ ਵੀ ਇਹ ਵੀ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਵੀ ਗੁਰਦੁਆਰਿਆਂ ਦੇ ਵਿੱਚੋਂ ਕਿਸੇ ਇੱਕ ਭਾਈਚਾਰੇ ਨੂੰ ਰੋਕਿਆ ਜਾ ਰਿਹਾ, ਇਹ ਦੱਸਣ ਕਿਹੜੇ ਪਿੰਡ 'ਚ ਰੋਕਿਆ ਜਾ ਰਿਹਾ, ਇੱਕ ਪਿੰਡ ਦਾ ਦੱਸ ਦੇਣ। ਅਸੀਂ ਕਿਸੇ ਪਖੰਡੀ ਸਾਧਾਂ ਦੇ ਜਾਂ ਜਿਹੜੇ ਕੋਈ ਹੋਰ ਜਿਨ੍ਹਾਂ ਦੀਆਂ ਨਿੱਜੀ ਦੁਕਾਨਾਂ ਧਰਮ ਦੇ ਨਾਂ ਤੇ ਖੋਲ੍ਹੀਆਂ ਹੋਈਆਂ ਨੇ, ਉਹਨਾਂ ਦਾ ਅਸੀਂ ਕੋਈ ਸਾਡਾ ਧਰਮ ਕੋਈ ਅਸੀਂ ਕੋਈ ਸਾਡਾ ਸਮਾਜ ਅਸੀਂ ਜ਼ਿੰਮੇਵਾਰ ਨਹੀਂ ਇਹ ਉਹਨਾਂ ਵਾਸਤੇ ਵੀ ਜੇ ਕਿਸੇ ਡੇਰੇ ਦੇ ਵਿੱਚ ਕੋਈ ਅਜਿਹੀ ਗੱਲ ਕੀਤੀ ਜਾ ਰਹੀ ਆ, ਉਹ ਭਾਈ ਸਾਹਿਬ ਉਹਨਾਂ ਦੇ ਨਿੱਜੀ ਡੇਰੇ ਨੇ। ਗੁਰਦੁਆਰਿਆਂ ਦੇ ਵਿੱਚ, ਧਰਮ ਦੇ ਵਿੱਚ ਜਾਂ ਸਾਡੀ ਜਾਤ ਵੱਲੋਂ ਕੋਈ ਜੱਟ ਸਮਾਜ ਵੱਲੋਂ ਕੋਈ ਕੀਤਾ ਜਾ ਰਿਹਾ, ਉਹ ਇਹ ਦੱਸਣ। ਉਹੀ ਤਾਂ ਅਸੀਂ ਕਹਿੰਦੇ ਆ ਵੀ ਕਿੱਥੇ ਧੱਕਾ ਹੋ ਰਿਹਾ, ਦੱਸਣ ਤਾਂ ਸਹੀ, ਅਸੀਂ ਉਸ ਧੱਕੇ ਦੇ ਖਿਲਾਫ ਵੀ ਲੜਾਂਗੇ, ਪਰ ਧੱਕਾ ਨਹੀਂ ਚੱਲਣਾ। ਅਸੀਂ ਧੱਕਾ ਕਿਸੇ ਦੇ ਵੀ ਨਾਲ ਹੋਵੇ, ਅਸੀਂ ਉਸ ਧੱਕੇ ਦੇ ਖਿਲਾਫ ਅਸੀਂ ਕਾਨੂੰਨਾਂ ਲੜਾਈ ਲੜਾਂਗੇ ਹੁਣ।
ਅੱਛਾ, ਤੁਹਾਡੇ ਵੀ ਸੱਜਣ ਮਿੱਤਰ ਹੋਣਗੇ ਜਿਹੜੇ ਆਪਾਂ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਣ ਵਾਲੇ, ਕਿਉਂਕਿ ਇਹ ਜਾਤਾਂ ਪਾਤਾਂ ਮਨੁੱਖਾਂ ਨੇ ਬਣਾਈਆਂ, ਵੈਸੇ ਤਾਂ ਮਨੁੱਖੀ ਜੀਵਨ ਹੈ ਜੀ ਆਪਣਾ। ਇਹ ਉਹ ਵੀ ਲੋਕ ਹੋਣਗੇ, ਜਦੋਂ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਉਹ ਫਿਰ ਤੁਹਾਨੂੰ ਕੀ ਕਹਿੰਦੇ ਨੇ ਜੀ?
ਉਹ ਤਾਂ ਜੀ ਖੁਦ ਹੈਰਾਨ ਨੇ ਪਿੰਡਾਂ ਵਾਲੇ ਲੋਕ ਤਾਂ ਵੀ ਕੋਈ ਗੱਲ ਨਾ ਕੋਈ ਬਾਤ। ਅਸੀਂ ਪਿੰਡ ਪੁੱਛਦੇ ਹੀ ਹਾਂ, ਅਸੀਂ ਵੀ ਆਪਾਂ ਵੀ ਸਮਾਜ 'ਚ ਰਹਿੰਦੇ ਹਾਂ, ਪੁੱਛਦੇ ਹਾਂ ਵੀ ਭਾਈ ਇਹ ਗੱਲਾਂ ਕਿੱਥੇ ਹੋ ਰਹੀਆਂ ਨੇ ਜਿਹੜੀਆਂ ਲੋਕ ਕਹਿ ਰਹੇ ਨੇ।
ਉਹ ਤਾਂ ਖੁਦ ਹੈਰਾਨ ਨੇ। ਭਾਈ ਜੀ, ਤੁਹਾਨੂੰ ਦੱਸਦਾ ਵੀ ਪਿੰਡ ਦੇ ਵਿੱਚ ਮੰਨ ਲਓ ਵੀ ਆਪਾਂ ਜਾਤੀ ਸ਼ਬਦ ਕਹਿ ਕੇ ਬੋਲ ਲੈਂਦੇ ਹਾਂ ਵੀ ਜੱਟ ਦੇ ਮੁੰਡੇ ਦਾ ਵਿਆਹ, ਅਤੇ ਉੱਥੇ ਸਾਰਾ ਪਿੰਡ ਉਹਦੇ ਵਿੱਚ ਸ਼ਾਮਲ ਹੁੰਦਾ ਜੀ। ਸਾਡੇ ਤਾਂ ਜੀ ਬਰਾਤ ਚੜ੍ਹਦੇ ਹਾਂ ਅਸੀਂ ਤਾਂ ਇੱਕ ਦੂਜਿਆਂ ਦੇ ਵਿਆਹਾਂ 'ਚ ਵਰਤਦੇ ਹਾਂ, ਸਮਾਜਿਕ ਮਤਲਬ ਜਿਹੜੇ ਸਮਾਗਮ ਹੁੰਦੇ ਨੇ ਘਰਾਂ ਦੇ ਵਿੱਚ, ਅਸੀਂ ਪਰਿਵਾਰਕ ਮਤਲਬ ਸਾਡੇ ਸੰਬੰਧ ਨੇ ਇੱਕ ਦੂਜਿਆਂ ਨਾਲ, ਸਭਨਾਂ ਨਾਲ। ਸਾਡੇ ਪਿੰਡਾਂ ਦੇ ਵਿੱਚ ਕੋਈ ਅਜਿਹੀ ਗੱਲ ਹੀ ਨਹੀਂ ਹੈਗੀ। ਇਹ ਬਿਲਕੁਲ ਕੂੜ ਪ੍ਰਚਾਰ ਕੀਤਾ ਜਾ ਰਿਹਾ, ਝੂਠ ਬੋਲਿਆ ਜਾ ਰਿਹਾ ਹੈ ਤੇ ਇਹ ਮਤਲਬ ਦੋ ਭਾਈਚਾਰਿਆਂ ਦੇ ਵਿੱਚ ਉਹਨਾਂ ਨੂੰ ਲੜਾਉਣ ਵਾਸਤੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਉਹ ਮਤਲਬ ਬਖੇੜਾ ਪੈਦਾ ਕਰਨ ਵਾਸਤੇ ਇਹਨਾਂ ਲੋਕਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਸੋ ਇਹ ਸਫਲ ਨਹੀਂ ਹੋਣੀਆਂ ਚਾਹੀਦੀਆਂ, ਸਮਾਜ ਵਾਸਤੇ ਬਹੁਤ ਖਤਰਨਾਕ ਨੇ। ਦੇਖੋ ਹੁਣ ਅੱਜ ਇਹ ਕਹਿ ਰਹੇ ਨੇ ਕਿਤੇ ਮਤਲਬ ਕਹਿੰਦੇ ਨੇ ਜੀ ਮਤਲਬ ਬਾਈਕਾਟ ਕਰੋ। ਹੁਣ ਤੁਸੀਂ ਸਮਝੋ ਵੀ ਕਿਸਾਨਾਂ ਦਾ ਬਾਈਕਾਟ ਕਰੋ, ਜੇ ਕਿਸਾਨਾਂ ਦੇ ਜਾਂ ਜੱਟਾਂ ਦੇ ਬਾਈਕਾਟ ਦੀ ਕਰੇ ਫਿਰ ਉਧਰ ਉਹ ਕਰ ਦੇਣਗੇ ਜੀ ਕੁਛ ਅਜਿਹੇ ਪਾਸੇ ਹੀ ਵੱਡੇ ਹੋਣਗੇ।
ਅੱਛਾ, ਪਿੰਡਾਂ ਦੇ ਵਿੱਚ ਹੁਣ ਤੁਸੀਂ ਕਿਸਾਨਾਂ ਦਾ,
ਇਹ ਫਿਰ ਨੁਕਸਾਨਦਾਇਕ ਨਹੀਂ ਗੱਲ ਹੋਊ ਸਮਾਜ ਵਾਸਤੇ, ਸਾਡੇ ਵਾਸਤੇ, ਸਾਡੇ ਸਮਾਜ ਵਾਸਤੇ ਨੁਕਸਾਨਦਾਇਕ ਹੀ ਹੋਊਗਾ ਨਾ ਫਿਰ ਤਾਂ। ਮਤਲਬ ਆਪਾਂ ਸਾਰੇ ਹੀ ਰਹਿੰਦੇ ਆ ਨਾ ਸਮਾਜ ਦੇ ਵਿੱਚ ਤਾਂ।
ਬਿਲਕੁਲ, ਮੈਂ ਤੁਹਾਨੂੰ ਇੱਕ ਸਵਾਲ ਜ਼ਰੂਰ ਕਰਾਂਗਾ, ਕਿਉਂਕਿ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਵੀ ਅਜਿਹੀਆਂ ਚਰਚਾਵਾਂ ਹੁੰਦੀਆਂ, ਕਹਿੰਦੇ ਵੀ ਭਾਈ ਜਦੋਂ ਦਿੱਲੀ ਅੰਦੋਲਨ ਲੜਨਾ ਸੀਗਾ ਉਦੋਂ ਕਿਸਾਨ ਮਜ਼ਦੂਰ ਦਾ ਅੰਦੋਲਨ ਦੱਸਦੇ ਸੀਗੇ, ਤੇ ਜਦੋਂ ਇੱਥੇ ਜਿੱਤ ਗਏ ਹੁੰਦੇ ਸੀ ਉਦੋਂ ਕਹਿੰਦੇ ਵੀ ਭਾਈ ਜੱਟਾਂ ਨੇ ਜਿੱਤ ਲਿਆ। ਅਜਿਹੀਆਂ ਚਰਚਾਵਾਂ ਵੀ ਹੁੰਦੀਆਂ ਜੀ।
ਕੌਣ ਕਹਿੰਦਾ ਜੀ ਕਿ ਜੇ ਮੇਰੀ ਗੱਲ ਸੁਣੋ, ਉਹੀ ਤਾਂ ਗੱਲ ਆ ਨਾ, ਜੇ ਕਿਸੇ ਨੇ ਸਿਰਫ ਇਹ ਗੱਲ ਕਹੀ ਆ ਵੀ ਇਕੱਲੇ ਜੱਟਾਂ ਨੇ ਜਿੱਤ ਲਿਆ, ਉਹ ਲੀਡਰ ਉਸ ਦਾ ਖੁਦ ਜ਼ਿੰਮੇਵਾਰ ਆ। ਠੀਕ ਆ ਜੀ, ਕਿਸੇ ਵੀ ਲੀਡਰ ਤੋਂ ਕੋਈ ਸਾਰਾ ਸਮਾਜ ਤਾਂ ਕੋਈ ਖੁਸ਼ ਨਹੀਂ ਹੁੰਦਾ। ਕੋਈ ਲੀਡਰ ਕੋਈ ਉਹ ਜਿਹੜੇ ਬੰਦੇ ਨੇ ਇਹ ਗੱਲ ਕਹੀ ਆ ਉਹ ਖੁਦ ਜ਼ਿੰਮੇਵਾਰ ਹੋਊਗਾ। ਪਰ ਆਮ ਤੌਰ ਤੇ ਕੋਈ ਅਜਿਹੀ ਗੱਲ, ਇਹ ਵੀ ਗੱਲ ਝੂਠ ਆ, ਇਹ ਵੀ ਝੂਠਾ ਪ੍ਰਚਾਰ ਆ ਬਈ ਉਹਨਾਂ ਨੇ ਇਹ ਕਿਹਾ ਵੀ ਇਕੱਲੇ ਜੱਟਾਂ ਨੇ ਜਿੱਤ ਲਿਆ। ਤੁਸੀਂ ਖੁਦ ਮੀਡੀਆ ਕਰਮੀ ਹੋ, ਤੁਸੀਂ ਕੋਈ ਕਲਿੱਪ ਦਿਖਾ ਸਕਦੇ ਹੋ?
ਨਹੀਂ, ਲੋਕ ਚਰਚਾਵਾਂ ਕਰ ਰਹੇ ਨੇ, ਜਿਵੇਂ ਤੁਸੀਂ ਨਾ ਬਹੁਤ ਵੱਖੋ ਵੱਖਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਦੇਖਦੇ ਹੋਵੋਗੇ, ਲੋਕ ਹੇਠਾਂ ਕਮੈਂਟ ਕਰਦੇ ਨੇ ਵੀ ਭਾਈ ਇਹ ਜੱਟਾਂ ਨੇ ਜਿੱਤਿਆ ਹੈ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਤਾਂ ਮੈਂ ਤੁਹਾਨੂੰ ਲੋਕਾਂ ਦੇ ਸਵਾਲ ਕਰ ਰਿਹਾ।
ਉਹਨਾਂ ਦਾ ਜੀ ਦੇਖੋ ਸੋਸ਼ਲ ਮੀਡੀਆ ਦੇ ਉੱਤੇ ਫੇਕ ਆਈਡੀਆਂ ਬਣੀਆਂ ਹੋਈਆਂ ਨੇ। ਸਾਨੂੰ ਤਾਂ ਇੰਝ ਲੱਗਦਾ ਵੀ ਜਿਹੜੀਆਂ ਇਹ ਗੱਲ ਦੇਖੋ, ਇਹ ਗੱਲ ਮਤਲਬ ਕਿਸਾਨਾਂ ਵਾਸਤੇ, ਜੱਟਾਂ ਵਾਸਤੇ ਨੁਕਸਾਨਦਾਇਕ ਆ ਵੀ ਸਾਡੇ ਦੋ ਭਾਈਚਾਰਿਆਂ ਦੇ ਵਿੱਚ ਵੀ ਜਿਹੜੀ ਉਹਨਾਂ ਦੀ ਵੀ ਸਵਾਸ ਆ, ਅਸੀਂ ਕਹਿੰਦੇ ਆ ਸਵਾਸ ਮਿਲਣੀ ਚਾਹੀਦੀ ਉਹਨਾਂ ਨੂੰ। ਉੱਥੇ ਜੱਗੀ ਬਾਬੇ ਵਰਗੇ ਮਤਲਬ ਜਿਹੜੇ ਅਸਲੀ ਗੁਰੂ ਕੇ ਬੇਟੇ ਨੇ, ਉਹਨਾਂ ਨੇ ਮਤਲਬ ਉਹਨਾਂ ਦਾ ਇਤਿਹਾਸ ਦੇ ਵਿੱਚ ਨਾਂ ਲਿਖਿਆ ਗਿਆ, ਜਿਹੜੀਆਂ ਉਹਨਾਂ ਦੀਆਂ ਸੇਵਾਵਾਂ ਨੇ ਜੱਗੀ ਬਾਬੇ ਦੀਆਂ, ਤੇ ਬਾਬਾ ਰਾਜਾ ਰਾਜ ਸਿੰਘ ਹੋ ਗਏ, ਨਿਹੰਗ ਮੁਖੀ ਹੋ ਗਏ ਸਾਡੇ, ਤੇ ਉਹਨਾਂ ਦਾ ਜੀ ਅਸੀਂ ਮਤਲਬ ਉਹਨਾਂ ਦਾ ਅਹਿਸਾਨ ਨਹੀਂ ਭੁਲਾਇਆ ਜਾ ਸਕਦਾ। ਜਿਹੜੀਆਂ ਇਹਨਾਂ ਦੀਆਂ ਸੇਵਾਵਾਂ ਨੇ, ਕੋਈ ਇੱਕ ਦੋ ਬੰਦਿਆਂ ਦੀ ਗੱਲ ਨਹੀਂ, ਇਹ ਤਾਂ ਮੈਂ ਸਿਰਫ ਮਿਸਾਲ ਦੇ ਤੌਰ ਤੇ ਨਾਂ ਲਿਆ ਇਹਨਾਂ ਦਾ। ਤਾਂ ਅਜਿਹੇ ਹਜ਼ਾਰਾਂ, ਸੈਂਕੜੇ ਹਜ਼ਾਰਾਂ ਬੰਦੇ ਨੇ ਮਤਲਬ ਜਿਨ੍ਹਾਂ ਨੇ ਕਿਸਾਨ ਮੋਰਚੇ ਦੇ ਵਿੱਚ ਜਾ ਕੇ ਉਹ ਕੀਤਾ, ਸਹਿਯੋਗ ਕੀਤਾ ਤੇ ਮੂਹਰੇ ਹੋ ਕੇ ਲੜਾਈ ਲੜੀ ਹੈ ਇਹਨਾਂ ਆਗੂਆਂ ਨੇ। ਇਹਨਾਂ ਦਾ ਅਹਿਸਾਨ ਆ, ਅਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜੀਆਂ ਆਈਡੀਆਂ ਦੇ ਥੱਲੇ ਲਿਖਣ ਵਾਲੀ ਤੁਸੀਂ ਗੱਲ ਕਰਦੇ ਹੋ ਕਮੈਂਟ, ਉਹ ਫੇਕ ਆਈਡੀਆਂ ਨੇ, ਉਹਨਾਂ ਦੇ ਅਸੀਂ ਜ਼ਿੰਮੇਵਾਰ ਨਹੀਂ, ਸਾਨੂੰ ਨਹੀਂ ਪਤਾ ਉਹ ਕੌਣ ਲੋਕ ਨੇ। ਸਾਨੂੰ ਤਾਂ ਇੰਝ ਲੱਗਦਾ ਵੀ ਉਹ ਵੀ ਜਿਹੜੇ ਦੋ ਮਤਲਬ ਇਸ ਸਮਾਜ ਦੇ ਵਿੱਚ ਜਿਹੜੇ ਪਾੜਾ ਵਧਾਉਣ ਲਈ ਜਿਹੜੇ ਅਜਿਹੇ ਲੋਕ ਯਤਨਸ਼ੀਲ ਨੇ, ਇਹਨਾਂ ਲੋਕਾਂ ਵੱਲੋਂ ਹੀ ਤਿਆਰ ਕੀਤੇ ਹੋਏ ਬੰਦੇ ਨੇ ਉਹ ਵੀ।
ਅਜਿਹੇ ਅਸੀਂ ਜੱਟ ਕਿਸਾਨ ਕਦੇ ਨਹੀਂ ਕਹਿੰਦੇ ਵੀ ਅਸੀਂ ਇਕੱਲਿਆਂ ਨੇ ਜਿੱਤਿਆ, ਉਹ ਕਿਸਾਨ ਮਜ਼ਦੂਰ ਏਕਤਾ ਦੇ ਨਾਲ ਜਿੱਤਿਆ ਗਿਆ। ਅਸੀਂ ਉਸੇ ਏਕਤਾ ਨੂੰ ਬਰਕਰਾਰ ਰੱਖਣ ਦੇ ਵਾਸਤੇ ਇਹ ਯਤਨ ਕਰ ਰਹੇ ਹਾਂ।
ਅੱਛਾ, ਜੇ ਹੁਣ ਮੰਨ ਲਓ ਤੁਹਾਡੀ ਕਾਰਵਾਈ ਜੇ ਜਿਹੜਾ ਮੰਗ ਪੱਤਰ ਦਿੱਤਾ ਆ ਨਹੀਂ ਹੁੰਦੀ, ਆਉਣ ਵਾਲੀ ਤੁਹਾਡੀ ਰਣਨੀਤੀ ਕੀ ਹੈਗੀ ਜੀ?
ਦੇਖੋ ਵੀਰ ਜੀ, ਜੇ ਇਹਦੇ ਉੱਤੇ ਕਾਰਵਾਈ ਨਹੀਂ ਹੁੰਦੀ ਫਿਰ ਤਾਂ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ, ਸਰਕਾਰ ਵੀ ਜ਼ਿੰਮੇਵਾਰ ਆ ਐਸੇ ਬੰਦਿਆਂ ਨੂੰ ਜਿਹੜੀ ਉਹ ਵਧਾਵਾ ਦੇਣ ਵਾਸਤੇ, ਤੇ ਉਹ ਬੰਦੇ ਜਿਹੜੇ ਇਹਨੂੰ ਬੜਾਵਾ ਦਿੰਦੇ ਨੇ ਇਹ ਬੰਦੇ ਵੀ ਇਹੋ ਜਿਹੇ ਤੁਸੀਂ ਬਕਵਾਸ ਕਰੋ, ਅਸੀਂ ਤੁਹਾਡੇ ਕੋਈ ਕਾਰਵਾਈ ਨਹੀਂ ਕਰਦੇ। ਤੇ ਜੇ ਕਾਰਵਾਈ ਨਹੀਂ ਹੁੰਦੀ ਫਿਰ ਅਸੀਂ 6 ਦਿਨ ਦਾ ਸਾਨੂੰ ਟਾਈਮ ਦਿੱਤਾ ਵਾ, 6 ਦਿਨ ਤੋਂ ਬਾਅਦ ਜਿਹੜੀ ਉਹ ਅਸੀਂ ਆਪਣੀ ਫਿਰ ਇਕੱਠ ਕਰਾਂਗੇ, ਫਿਰ ਦੱਸਾਂਗੇ ਵੀ ਦੂਜਾ। ਵੇਖੋ, ਅੱਜ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਸੀ ਉਹ ਹੋਸ਼ਿਆਪਨ ਕਰ ਰਹੇ ਸੀ ਵੀ ਇਹਦੇ ਘਰੇ ਚੱਲੀਏ, ਇਹਨੂੰ ਜੁੱਤੀ ਫੇਰ ਗਏ, ਪਰ ਪ੍ਰਸ਼ਾਸਨ ਨੇ ਕਿਹਾ ਸੀ ਵੀ ਨਹੀਂ, ਇੱਕ ਸਾਨੂੰ ਇੱਕ ਮੌਕਾ ਦੇ ਦਿਓ, ਜੇ ਇਹਦੇ ਉੱਤੇ ਕਾਰਵਾਈ ਨਾ ਕੀਤੀ ਤੇ ਫਿਰ ਤੁਸੀਂ ਸਾਨੂੰ ਜਿਹੜੀ ਆ ਸਾਡੇ ਤੇ ਭਰੋਸਾ ਨਾ ਕਰਿਓ।
ਫਿਰ ਅਗਲਾ ਪ੍ਰੋਗਰਾਮ ਲਿਖਾਂਗੇ ਜੀ, ਜੋ ਪ੍ਰੋਗਰਾਮ ਹੋਊਗਾ ਤੇ ਅਗਲਾ ਦੇਖਾਂਗੇ। ਫਿਲਹਾਲ ਜੋ ਪ੍ਰਸ਼ਾਸਨ ਨੇ ਸਾਨੂੰ ਉਹਨਾਂ ਤੇ ਭਰੋਸਾ ਵੀ ਉਮੀਦ ਆ ਵੀ ਉਹ ਜ਼ਰੂਰ ਇਹਨਾਂ ਤੇ ਬਣਦੀ ਕਾਰਵਾਈ ਕਰਨਗੇ।
ਕਿਉਂਕਿ ਜੇ ਜੱਟਾਂ ਨੇ ਕਾਨੂੰਨ ਹੱਥ ਦੇ ਵਿੱਚ ਲੈਣਾ ਹੋਵੇ, ਇਹਦਾ 70 ਗਜ ਦਾ ਘਰ ਕੋ ਬਹੁਤ ਭਾਰਾ ਨਹੀਂ, ਪਰ ਅਸੀਂ ਐਸਾ ਕੋਈ ਕੰਮ ਨਹੀਂ ਕਰਨਾ ਚਾਹੁੰਦੇ। ਮਜ਼੍ਹਬੀ ਸਿੱਖ ਭਾਈਚਾਰੇ ਨਾਲ ਸਾਡਾ ਬਹੁਤ ਪਿਆਰ ਆ। ਅੱਜ ਇੱਥੇ ਹੀ ਨਾਅਰੇ ਵੀ ਲੱਗੇ ਆ, ਮਜ਼੍ਹਬੀ ਸਿੱਖ ਭਾਈਚਾਰਾ ਜਿੰਦਾਬਾਦ। ਐਸੀ ਕੋਈ ਗੱਲ ਨਹੀਂ, ਇਹ ਬੰਦੇ ਸਮਾਜ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਆ, ਠੀਕ ਆ। ਜੱਟ ਸ਼ਬਦ ਦੀ ਵਿਆਖਿਆ ਜਿਹੜੀ ਇਹ ਬਹੁਤ ਗਲਤ ਤਰੀਕੇ ਨਾਲ ਕਰ ਰਿਹਾ। ਜੇ ਉਸ ਵਿਆਖਿਆ ਨੂੰ ਕੋਈ ਦੂਸਰਾ ਸੁਣੂਗਾ ਤਾਂ ਉਹ ਗਲਤ ਹੀ ਸਮਝੂਗਾ। ਇਹਦੇ ਕਹਿਣ ਮੁਤਾਬਕ ਜੱਟ ਸ਼ੂਦਰ ਆ, ਅਸੀਂ ਨਹੀਂ ਮੰਨਦੇ। ਅਸੀਂ ਨਾ ਆਪਣੇ ਆਪ ਨੂੰ ਸ਼ੂਦਰ ਮੰਨਦੇ, ਨਾ ਅਸੀਂ ਆਪਣੇ ਆਪ ਨੂੰ ਨੀਵਾਂ ਮੰਨਦੇ, ਨਾ ਅਸੀਂ ਆਪਣੇ ਆਪ ਨੂੰ ਉੱਚਾ ਮੰਨਦੇ। ਇਹ ਬਹੁਤ ਗਲਤ ਵਿਆਖਿਆ ਕਰ ਰਿਹਾ। ਬਾਬਾ ਬੰਦਾ ਬਹਾਦਰ ਬਾਰੇ ਵੀ ਇਹ ਬੋਲ ਰਿਹਾ ਗਲਤ, ਕਿ ਬੰਦਾ ਬਹਾਦਰ ਨੇ ਜਿਹੜੀਆਂ ਜ਼ਮੀਨਾਂ ਆ ਉਹ ਇਹਨਾਂ ਨੂੰ ਦੇ ਦਿੱਤੀਆਂ, ਗੁਰੂਆਂ ਨੇ ਸਾਨੂੰ ਸਿਰਫ ਸੀਨੇ ਹੀ ਲਾਇਆ, ਜ਼ਮੀਨਾਂ ਨਹੀਂ ਦਿੱਤੀਆਂ। ਇਹ ਜੱਟਾਂ ਦਾ ਇਤਿਹਾਸ ਬੰਦਾ ਬਹਾਦਰ ਦੇ ਸਮੇਂ ਤੋਂ ਬਾਅਦ ਸ਼ੁਰੂ ਕਰ ਰਿਹਾ ਵੀ ਉਹਦੇ ਬੰਦਾ ਬਹਾਦਰ ਤੋਂ ਬਾਅਦ ਇਹਨਾਂ ਨੂੰ ਜ਼ਮੀਨਾਂ ਮਿਲੀਆਂ, ਜਦ ਕਿ ਇਹ ਗੱਲ ਬਿਲਕੁਲ ਝੂਠ ਆ। ਜੱਟਾਂ ਕੋਲ ਜ਼ਮੀਨਾਂ ਹਜ਼ਾਰਾਂ ਸਾਲਾਂ ਤੋਂ ਆ। ਜਦੋਂ ਭਾਰਤ ਦਾ ਜਹਾਜ਼ ਹਾਈਜੈਕ ਹੋ ਕੇ ਅਫਗਾਨਿਸਤਾਨ ਗਿਆ ਸੀ, ਉੱਥੇ ਸਾਡੇ ਗ੍ਰਹਿ ਮੰਤਰੀ ਨੂੰ ਤਾਲਿਬਾਨ ਵਾਲੇ ਉਹਨਾਂ ਨੇ ਕੁਛ ਦਿਖਾਇਆ ਤੇ ਗ੍ਰਹਿ ਮੰਤਰੀ ਨੇ ਕਿਹਾ ਵੀ ਇਹ ਕਨਿਸ਼ਕ ਕੌਣ ਆ ਤੁਹਾਡਾ? ਸਾਡੇ ਇੰਡੀਆ ਦੇ ਗ੍ਰਹਿ ਮੰਤਰੀ ਨੇ ਕਿਹਾ, ਉਹ ਕਹਿੰਦਾ ਇਹ ਸਾਡੇ ਵੱਡੇ ਵਡੇਰੇ ਆ, ਇਹ ਸਾਡਾ ਕਨਿਸ਼ਕ ਰਾਜਾ ਸੀ। ਤੇ ਕਨਿਸ਼ਕ ਕੌਣ ਸੀ? ਕਨਿਸ਼ਕ ਬੈਂਸ ਜੱਟ ਸੀ। ਜੱਟ ਕੋਈ ਨਵੀਂ ਕੌਮ ਨਹੀਂ ਆ, ਜੱਟ ਹਜ਼ਾਰਾਂ ਸਾਲਾਂ ਤੋਂ ਇਸ ਧਰਤੀ ਦੇ ਉੱਤੇ ਰਾਜ ਕਰਦੀ ਆ ਰਹੀ ਆ। ਪਿੰਡਾਂ ਦੀ ਜੇ ਕਿਲ੍ਹੇਬੰਦੀ ਕੀਤੀ ਜੱਟਾਂ ਨੇ ਕੀਤੀ। ਤੁਸੀਂ ਕਈ ਪਿੰਡ ਦੇਖੇ ਹੋਣੇ, ਉਹ ਬਹੁਤ ਉੱਚੇ ਆ, ਆਲਾ ਦੁਆਲਾ ਸਮਤਲ ਆ। ਉਹ ਪਿੰਡ ਪਤਾ ਨਹੀਂ ਕਿੰਨੀ ਕੁ ਵਾਰੀ ਢੱਠ ਕੇ ਉਹ ਪਿੰਡ ਜੱਟਾਂ ਦੇ ਹੀ ਆ।
ਜੀ।
ਭਾਰਤੀ ਫੌਜ ਦੇ ਵਿੱਚ ਜਾਟ ਰੈਜੀਮੈਂਟ ਆ। ਜੱਟ ਇੱਕ ਸਤਿਕਾਰ ਵਾਲਾ ਸ਼ਬਦ ਆ, ਨਾ ਕਿ ਜੱਟ ਕੋਈ ਇਦਾਂ ਦਾ ਸ਼ਬਦ ਆ ਜਾਂ ਜੱਟ ਇੱਕ ਕੋਈ ਗਲਤ ਕੌਮ ਆ। ਸਮਾਜ ਦੇ ਵਿੱਚ ਕੁਛ ਨਾ ਕੁਛ ਗਲਤ ਬੰਦੇ ਹੁੰਦੇ ਆ, ਸਾਡੇ 'ਚ ਵੀ ਹੈਗੇ ਆ, ਸਾਰਿਆਂ 'ਚ ਹੁੰਦੇ ਆ, ਪਰ ਉਹਦੇ ਕਰਕੇ ਪੂਰੇ ਸਮਾਜ ਨੂੰ ਟਾਰਗੇਟ ਕਰਨਾ ਬਹੁਤ ਗਲਤ ਗੱਲ ਆ, ਇਦਾਂ ਨਹੀਂ ਹੋਣੀ ਚਾਹੀਦੀ।
ਬਹੁਤ ਬਹੁਤ ਸ਼ੁਕਰੀਆ ਜੀ। ਸੋ।